ਬਨੇਗਾ ਕਾਨੂੰਨ ਨੂੰ ਦੇਸ਼ ਦੀ ਪਾਰਲੀਮੈਂਟ 'ਚ ਪਾਸ ਕਰਾਉਣ ਲਈ ਐਮਪੀ ਘੁਬਾਇਆ ਨੂੰ ਦਿੱਤਾ ਮੰਗ ਪੱਤਰ। ਸਰਬ ਭਾਰਤ ਨੌਜਵਾਨ ਸਭਾ ਦੀ ਬਨੇਗਾ ਟੀਮ ਨੇ ਸਭ ਲਈ ਰੁਜ਼ਗਾਰ ਦੀ ਗਾਰੰਟੀ ਕਰਦੇ ਕਾਨੂੰਨ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਦੇਸ਼ ਦੀ ਪਾਰਲੀਮੈਂਟ ਵਿੱਚ ਪਾਸ ਕਰਵਾਉਣ ਲਈ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਦੇ ਨਾਮ ਤੇ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਨੂੰ ਜ਼ਿਲ੍ਹਾ ਪ੍ਰਧਾਨ ਸਰਬ ਭਾਰਤ ਨੌਜਵਾਨ ਸਭਾ ਸ਼ੁਬੇਗ ਚੰਗੜ ਭੈਣੀ ਅਤੇ ਗੁਰਦਿਆਲ ਟਾਬਾ ਦੀ ਅਗਵਾਈ ਵਿੱਚ ਪਿੰਡ ਨਵਾਂ ਹਸਤਾ ਵਿਖੇ ਪਹੁੰਚ ਕੇ ਮੰਗ ਪੱਤਰ ਸੌਂਪਿਆ। ਇਹ ਮੰਗ ਪੱਤਰ ਉਸ ਸਮੇਂ ਦਿੱਤਾ ਗਿਆ ਜਦੋਂ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਬਾਰਡਰ ਪੱਟੀ ਦੇ ਅਲੱਗ-ਅਲੱਗ ਪਿੰਡਾਂ ਦਾ ਦੌਰਾ ਕਰ ਰਹੇ ਸਨ। ਆਗੂਆਂ ਨੇ ਕਿਹਾ ਕਿ ਬੇਰੁਜ਼ਗਾਰੀ ਕਾਰਨ ਆਪਣਾ ਭਵਿੱਖ ਬਣਾਉਣ ਲਈ ਦੇਸ਼ ਦੇ ਨੌਜਵਾਨ ਪੰਤਾਲੀ ਲੱਖ ਰੁਪਇਆ ਲਾ ਕੇ ਗੈਰ ਕਾਨੂੰਨੀ ਢੰਗ ਨਾਲ ਵਿਦੇਸ਼ਾਂ ਵਿੱਚ ਜਾ ਰਹੇ ਹਨ, ਜਦੋਂ ਕਿ ਅਮਰੀਕਾ ਦਾ ਰਾਸ਼ਟਰਪਤੀ ਜਿਹੜਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਨੇੜਲਾ ਦੋਸਤ ਕਹਿੰਦਾ ਹੈ, ਉਸਨੇ ਅਣ ਮਨੁੱਖੀ ਤਰੀਕੇ ਨਾਲ ਦੇਸ਼ ਦੇ ਨੌਜਵਾਨਾਂ ਨੂੰ ਹੱਥਕੜੀਆਂ ਅਤੇ ਪੈਰਾਂ 'ਚ ਬੇੜੀਆਂ ਲਗਾ ਕੇ ਵਾਪਸ ਭੇਜਣ ਦਾ ਜੋ ਕੰਮ ਕੀਤਾ ਹੈ, ਉਹ ਬਹੁਤ ਹੀ ਨਿੰਦਣਯੋਗ ਹੈ।
ਮਾਨਯੋਗ ਸ਼ੇਰ ਸਿੰਘ ਘੁਬਾਇਆ ਨੂੰ ਮੰਗ ਪੱਤਰ ਸੌਂਪਿਆ ਬਨੇਗਾ ਟੀਮ ਵੱਲੋਂ ਸਰਬ ਭਾਰਤ ਨੌਜਵਾਨ ਸਭਾ ਦੇ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਸ਼ਬੇਗ ਝੰਗੜਪੈਣੀ ਦੀ ਅਗਵਾਈ ਵਿੱਚ। ਔਰ ਉਸ ਮੰਗ ਪੱਤਰ ਵਿੱਚ ਇਹ ਹੈ ਕਿ ਸਾਡੇ ਦੇਸ਼ ਦੀ ਪਾਰਲੀਮੈਂਟ ਵਿੱਚ ਬਨੇਗਾ ਕਾਨੂੰਨ, ਬਨੇਗਾ ਮਤਲਬ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ, ਜਿਹੜਾ ਅਣਸਿੱਖਿਅਤ ਲਈ ਪੈਂਤੀ ਹਜ਼ਾਰ ਰੁਪਏ ਦੀ ਗਰੰਟੀ ਕਰਦਾ ਹੈ, ਅਰਧ ਸਿੱਖਿਅਤ ਲਈ ਚਾਲੀ ਹਜ਼ਾਰ ਰੁਪਇਆ ਔਰ ਸਿੱਖਿਅਤ ਲਈ ਪੰਤਾਲੀ ਹਜ਼ਾਰ ਔਰ ਉੱਚ ਸਿੱਖਿਅਤ ਲਈ ਜਿਹੜਾ ਮਾਸਟਰ ਡਿਗਰੀ, ਜਿਹੜਾ ਸਾਡੇ ਦੇਸ਼ ਦਾ ਉੱਤਮ ਪੜ੍ਹਾਈ ਹੈ, ਜਿਹਨੇ ਪੀ ਐਚ ਡੀ ਕੀਤੀ, ਉਹਦੇ ਵਾਸਤੇ ਸੱਠ ਹਜ਼ਾਰ ਰੁਪਏ ਦੀ ਗਰੰਟੀ ਕਰਦਾ ਕਾਨੂੰਨ ਉਹ ਦੇਸ਼ ਦੀ ਪਾਰਲੀਮੈਂਟ ਵਿੱਚ ਪਾਸ ਹੋਵੇ। ਔਰ ਉਹਨੂੰ ਲੈ ਕੇ ਅੱਜ ਅਸੀਂ ਮਾਨਯੋਗ ਸ਼ੇਰ ਸਿੰਘ ਘੁਬਾਇਆ ਜੀ ਨੂੰ ਪਿੰਡ ਹਸਤਾ ਕਲਾਂ ਦੇ ਵਿੱਚ ਜਦੋਂ ਬਾਰਡਰ ਪੱਟੀ ਦੇ ਪਿੰਡਾਂ ਵਿੱਚ ਆਪਣਾ ਦੌਰਾ ਕਰ ਰਹੇ ਸੀ ਤੇ ਅਸੀਂ ਹਸਤਾ ਕਲਾਂ ਦੇ ਵਿੱਚ ਜਾ ਕੇ ਅੱਜ ਬਨੇਗਾ ਟੀਮ ਦੀ ਅਗਵਾਈ ਵਿੱਚ ਮੰਗ ਪੱਤਰ ਦਿੱਤਾ ਹੈ। ਇਹ ਕਾਨੂੰਨ ਦੇਸ਼ ਦੀ ਪਾਰਲੀਮੈਂਟ ਵਿੱਚ ਪਾਸ ਹੋਣ ਤੋਂ ਬਾਅਦ ਇਹ ਖੁਸ਼ਹਾਲੀ ਲੈ ਕੇ ਆਏਗਾ। ਸਾਡੇ ਦੇਸ਼ ਦੇ ਕਰੀਬ ਪੰਤਾਲੀ ਕਰੋੜ ਬੇਰੁਜ਼ਗਾਰਾਂ ਦਾ ਇੱਕ ਉਹਨਾਂ ਦੇ ਰੁਜ਼ਗਾਰ ਦੀ ਗਰੰਟੀ ਕਰਦਾ ਕਾਨੂੰਨ ਬਣੇਗਾ ਔਰ ਜਦੋਂ ਬੇਰੁਜ਼ਗਾਰੀ ਖਤਮ ਹੋਏਗੀ ਤਾਂ ਸਾਡਾ ਜਿਹੜਾ ਦੇਸ਼ ਖੁਸ਼ਹਾਲ ਹੋਏਗਾ। ਉਹਨੂੰ ਲੈ ਕੇ ਮਾਨਯੋਗ ਘੁਬਾਇਆ ਸਾਹਿਬ ਨੇ ਭਰੋਸਾ ਵੀ ਦਵਾਇਆ ਹੈ ਕਿ ਉਹ ਦੇਸ਼ ਦੀ ਪਾਰਲੀਮੈਂਟ ਵਿੱਚ ਇਹ ਸਾਡਾ ਮੰਗ ਪੱਤਰ ਰੱਖਣਗੇ ਔਰ ਇਹਦੇ ਉੱਪਰ ਜਿਹੜੀ ਬਹਿਸ ਕਰਕੇ ਔਰ ਇਹ ਮੰਗ ਪੱਤਰ ਨੂੰ, ਇਸ ਕਾਨੂੰਨ ਨੂੰ ਪਾਸ ਕਰਾਉਣ ਤੱਕ ਦਾ ਉਹਨਾਂ ਨੇ ਭਰੋਸਾ ਦਿੱਤਾ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਹੁੰਦੀ ਹੈ ਉਹ ਕਾਨੂੰਨ ਪਾਸ ਕਰਨੇ ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜੇ ਸਾਡੇ ਪਾਰਲੀਮੈਂਟ ਮੈਂਬਰ ਨੇ ਬਹੁਤ ਸ਼ਾਨਦਾਰ ਅੱਗੇ ਵੀ ਸਾਡੇ ਮੰਗ ਪੱਤਰ ਲੈ ਕੇ ਜਾਂਦੇ ਨੇ ਤੇ ਅੱਗੇ ਵੀ ਜਾ ਕੇ ਇਹ ਕਾਨੂੰਨ ਬਣਵਾਉਣਗੇ। ਤਾਂ ਮੈਂ ਧੰਨਵਾਦ ਕਰਦਾ ਸਾਰਿਆਂ ਦਾ।
ਪਾਰਲੀਮੈਂਟ ਦੇ ਵਿੱਚ ਜਾ ਕੇ ਇਸ ਜਿਹੜਾ ਬਿੱਲ ਆਏਗਾ ਉਹਦੇ 'ਚ ਬਹਿਸ ਵੀ ਕਰਾਂਗੇ ਤੇ ਸਪੋਰਟ ਕਰਾਂਗੇ, ਪਾਸ ਕਰਾਵਾਂਗੇ।
ਫਾਜ਼ਿਲਕਾ ਤੋਂ Theth Punjabi Tv ਲਈ ਕ੍ਰਿਸ਼ਨ ਸਿੰਘ ਦੀ ਰਿਪੋਰਟ।